ਨਾਲ ਤਾਂ ਉਹ ਹੋ ਗਈ। ਦੋ ਕੁੱਤੇ ਆਪਸ ਚ ਦੋਸਤ ਸੀਗੇ, ਇੱਕ ਪੰਡਤਾਂ ਦਾ ਕੁੱਤਾ ਸੀ, ਇੱਕ ਜੱਟਾਂ ਦਾ।
ਸੁਣ।
ਦੋਏ ਜਣੇ ਰੋਜ਼ ਬੈਠ ਕੇ ਗੱਲਾਂ ਕਰੇ ਕਰਨ। ਉਹ ਡੱਬੂ ਸੀਗਾ ਜੱਟਾਂ ਦੇ ਕੁੱਤੇ ਦਾ ਨਾਮ। ਉਹ ਕਾਲੂ ਕਹਿੰਦਾ, "ਡੱਬੂ, ਕਿਆ ਹਾਲ ਹੈ ਤੇਰਾ? ਅੱਜ ਕਿਆ ਖਾਧਾ?" ਕਹਿੰਦਾ, "ਮੈਂ ਕਿਆ ਖਾਣਾ ਹੈ, ਸੁੱਕੀ ਰੋਟੀ ਦੇਤੀ ਹੈ ਮੇਰੇ ਮੂਹਰੇ ਗੇਰ ਕੇ, ਉੱਪਰ ਲੱਸੀ ਗੇਰ ਗਈ ਥੋੜੀ ਜਿਹੀ, ਬਸ ਉਸੇ ਨੂੰ ਖਾ ਕੇ ਗੁਜ਼ਾਰਾ ਕਰ ਰਹੇ, ਮਾਣ ਤਾਣ ਦੇ ਬੰਨ੍ਹੇ ਬੈਠੇ।" ਕਹਿੰਦਾ, "ਤੈਂ ਕਿਆ ਖਾਧਾ?" ਕਹਿੰਦਾ, "ਮੈਨੂੰ ਤਾਂ ਖੀਰ ਮਿਲੀ ਹੈ, ਮੈਨੂੰ ਤਾਂ ਪੂੜੇ ਮਿਲੇ ਆ, ਅੱਜ ਤਾਂ ਕੰਜਕਾਂ ਸੀਗੀਆਂ।" ਦੋ ਤਿੰਨ ਵਾਰ ਐ ਹੋ ਗਿਆ। ਉਹ ਕਹੇ ਕਰੇ, ਮੈਂ ਤਾਂ ਮਾਣ ਤਾਣ ਦਾ ਭੁੱਲਾ, ਜਿਹੜਾ ਡੱਬੂ ਹੈ ਜੱਟ ਵਾਲਾ, ਕਹਿੰਦਾ, "ਮੈਂ ਤਾਂ ਮਾਣ ਤਾਣ ਦਾ ਬੰਨ੍ਹਿਆ ਬੈਠਾ।" ਉਹ ਕਹਿੰਦਾ, "ਇਹੋ ਜਿਹਾ ਕਿਹੜਾ ਮਾਣ ਤਾਣ ਹੈ ਯਾਰ ਜਿਹਦੇ ਪਿੱਛੇ ਤੂੰ ਬੰਨ੍ਹਿਆ ਬੈਠਾ?" ਕਹਿੰਦਾ, "ਮਾਣ ਤਾਣ ਇਹ ਹੈ ਵੀ ਜੱਟ ਦੇ ਹੈਗੇ ਦੋ ਜਨਾਨੀ, ਕਦੇ ਤਾਂ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰੰਨ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰੰਨ। ਕਹਿੰਦਾ, ਬਸ ਆਹੀ ਮਾਣ ਤਾਣ ਹੈ, ਬਸ ਸੁੱਕੀਆਂ ਰੋਟੀਆਂ ਖਾ ਕੇ ਗੁਜ਼ਾਰਾ ਕਰੀ ਜਾ।
ਮਹਾ ਮਹਾ ਬੇਵਕੂਫ ਬੰਦਾ ਜੀ। ਉਹ ਮੁੱਖ ਮੰਤਰੀ ਬਣ ਜਾਂਦਾ ਗਲਤੀ ਨਾਲ ਤਾਂ ਉਹਦਾ ਇਹ ਮਤਲਬ ਨਹੀਂ ਕਿ ਉਹਦੇ ਕੋਲ ਕੋਈ ਲਾਇਸੈਂਸ ਮਿਲ ਜਾਂਦਾ। ਦੇਖੋ, ਔਰ ਮੈਨੂੰ ਔਰ ਰਾਜਾ ਵੜਿੰਗ ਸਾਹਿਬ ਨੂੰ, I think as PPCC president, not only as PPCC president, ਇਹ ਬੜੀ ਸ਼ਰਮ ਦੀ ਗੱਲ ਹੈ ਦੈਟ ਉਹਨਾਂ ਦੇ ਧਰਮ ਪਤਨੀ ਸਾਡੇ ਸਤਿਕਾਰਯੋਗ ਭੈਣ ਜੀ ਅੰਮ੍ਰਿਤਾ ਵੜਿੰਗ ਜੀ ਉੱਥੇ ਸਾਹਮਣੇ ਖਲੋਤੇ ਆ। ਮੈਂ ਹੈਰਾਨ ਹੋ ਗਿਆ ਕਿ how these Congress leaders were laughing. ਮਤਲਬ you are making fun, ਇੱਕ ਧੀ ਭੈਣ ਦਾ ਮਜ਼ਾਕ ਉਡਾਇਆ ਜਾ ਰਿਹਾ। ਪਹਿਲਾਂ ਤਾਂ ਅੰਮ੍ਰਿਤਾ ਵੜਿੰਗ ਜੀ ਨੂੰ ਹੀ ਉਹਨੂੰ ਇੱਕ ਕੱਸ ਕੇ ਚਪੇੜ ਲਾਉਣੀ ਚਾਹੀਦੀ ਸੀ ਕਿ how dare you portray women, ਧੀਆਂ ਭੈਣਾਂ ਦਾ ਇਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਪੋਰਟਰੇ ਕਰੋ। ਮਤਲਬ ਇਹ are there some object? ਔਰ ਚੰਨੀ ਸਾਹਿਬ ਤੋਂ ਬਿਹਤਰ ਕੋਈ ਸੋਚ ਰੱਖਣੀ, ਜਿਹਤੇ ਮੀਟੂ ਦੇ ਐਲੀਗੇਸ਼ਨ ਹੋਣ, ਜਿਹਦੇ ਤੇ ਧੀਆਂ ਭੈਣਾਂ ਨਾਲ ਬਦਸਲੂਕੀ ਕਰਨ ਦੀਆਂ ਫੋਟੋਆਂ ਸਾਹਮਣੇ ਆਈਆਂ ਹੋਣ, ਮਤਲਬ ਉਹ ਮੁੜ ਕੇ ਉਹ ਕਹਿਣੇ ਤਾਂ ਮੇਰੀ ਬੇਟੀ ਸਮਾਨ ਸੀ, ਕਿ ਤੁਸੀਂ ਕਿਸੇ ਦੀ ਬੇਟੀ ਦੇ ਮਗਰ ਇਸ ਤਰ੍ਹਾਂ ਹੱਥ ਰੱਖਦੇ ਕਿਸੇ ਨੂੰ ਤੁਸੀਂ ਰੱਖੋਗੇ ਜੀ? ਸੋ ਮਤਲਬ ਇਹ ਬੰਦੇ ਦਾ ਕਿਰਦਾਰ ਕਿਹੋ ਜਿਹਾ ਹੈ, ਇਹਦੇ ਚ ਬਾਰੇ ਬੜੀ ਚਰਚਾ ਹੋਈ ਹੈ। ਮਗਰ ਅਫਸੋਸ ਇਸ ਗੱਲ ਦਾ ਹੈ ਕਿ ਕਾਂਗਰਸ ਪਾਰਟੀ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਸਾਹਿਬ ਔਰ ਇਹਨਾਂ ਦੀ ਕਾਂਗਰਸ ਲੀਡਰਸ਼ਿਪ ਕੀ ਚੰਨੀ ਸਾਹਿਬ ਦੇ ਉਹਨਾਂ ਬਿਆਨਾਂ ਨਾਲ ਸਹਿਮਤ ਹੈ? ਜੇ ਸਹਿਮਤ ਹੈ, ਫਿਰ ਕਾਂਗਰਸ ਪਾਰਟੀ ਧੀਆਂ ਭੈਣਾਂ ਦਾ ਕਿੰਨਾ ਕੁ ਅਦਬ ਸਤਿਕਾਰ ਕਰਦੀ ਹੈ, ਸਪਸ਼ਟ ਹੈ। ਔਰ ਦੂਜੀ ਗੱਲ, ਇਹ ਜਾਤ ਪਾਤ ਦੀ ਗੱਲ ਕੋਈ ਸਿੱਖ ਕਰੇ ਜੀ, ਜਿਹਨੂੰ ਗੁਰੂ ਦੇ ਵੱਲੋਂ ਹੁਕਮ ਹੈ ਕਿ ਚਲੋ I agree ਕਿ ਹੀ is not, ਸਿਰ ਤੇ ਦਸਤਾਰ ਸਜਾ ਲੈਣੀ ਤੇ ਉਹਨੂੰ ਸਿੱਖ ਮੈਂ ਨਹੀਂ ਮੰਨ ਸਕਦਾ, ਉਹ ਕਤਲ ਕੇਸਾਂ ਦੀ ਕਤਲ ਕਰਦੇ ਆ। ਮਗਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਜੇ ਜਥੇਦਾਰ ਸਾਹਿਬ ਉਹਨਾਂ ਦੇ ਉਸ ਵੇਲੇ ਵਿਆਹ ਸਮਾਗਮ ਤੇ ਗਏ ਹੋਣੇ ਤਾਂ ਕੋਈ ਅਸਰ ਇਸ ਗੱਲ ਦਾ ਪਿਆ ਹੋਣਾ। ਮਗਰ ਜਿਹੜਾ ਬੰਦਾ ਅੱਜ ਵੀ ਜਾਤ ਪਾਤ ਦੀ ਗੱਲ ਕਰੇ, ਉਹਦੀ ਸਾਰੀ ਪੋਲਿਟਿਕਸ ਹੀ ਜਾਤ ਪਾਤ ਤੇ ਹੋਵੇ, ਫਿਰ ਮੈਂ ਸਮਝਦਾ ਗੁਰੂ ਦੀ ਜੋ ਫਿਲਾਸਫੀ ਹੈ, ਗੁਰੂ ਦੀ ਜੋ ਸਿੱਖਿਆ ਹੈ, ਗੁਰੂ ਜੀ, ਗੁਰੂ ਸੱਚੇ ਪਾਤਸ਼ਾਹ ਦੀ ਜੋ ਸੁਮੱਤ ਹੈ, ਉਸ ਤੋਂ ਤਾਂ ਕਾਂਗਰਸ ਪਾਰਟੀ ਮੀਲੋਂ ਮੀਲ ਦੂਰ ਹੈ। ਔਰ ਅਬ ਚੰਨੀ ਸਾਹਿਬ ਦੀ ਵਿਅਕਤੀਗਤ ਸੋਚ ਕੀ ਹੈ, ਇਹ ਵੀ ਸਪਸ਼ਟ ਹੈ ਕਿ ਹਲੇ ਵੀ ਇਹ ਜਾਤ ਪਾਤ ਤੋਂ ਨਹੀਂ ਉੱਭਰ ਪਾ ਰਹੇ। ਅਫਸੋਸ ਹੈ that this is not Punjab ਦੇ ਏਜੰਡਾ। Can you imagine, ਇਹ ਕਾਂਗਰਸ ਪਾਰਟੀ ਇਹ ਸ਼ੋਅ ਕਰ ਰਹੀ ਹੈ ਕਿ ਅਸੀਂ ਬੜਾ ਵੱਡਾ ਪਾਵਰ ਹਾਊਸ ਆ, ਤੇ ਉਹਨਾਂ ਦਾ ਕੱਲ ਦਾ ਭਾਸ਼ਣ ਜੋ ਚੰਨੀ ਸਾਹਿਬ ਨੇ ਦਿੱਤਾ, ਉਹਦੇ ਨਾਲ ਕਿਹੜੇ ਕਿਸਾਨ ਦਾ ਭਲਾ, ਕਿਹੜੇ ਮਜ਼ਦੂਰ ਦਾ ਭਲਾ, ਕਿਹੜੇ ਮੁਲਾਜ਼ਮ ਦਾ ਭਲਾ, ਕਿਹੜੇ ਨੌਜਵਾਨ ਦਾ ਭਲਾ? ਮਤਲਬ ਜਿਹੜਾ ਧੀਆਂ ਭੈਣਾਂ ਦੇ ਨਾਲ ਇਸ ਕਿਸਮ ਦੀ ਟਿੱਪਣੀ ਕਰੇ, ਮਾਨਸਿਕਤਾ ਰੱਖੇ, ਉਹ ਜਾਂ ਉਹ ਭਾਸ਼ਣ ਦਵੇ ਤੇ ਕਾਂਗਰਸੀ ਨਾਲ ਤਾੜੀ ਮਾਰਨ, ਤੇ ਮੈਨੂੰ ਤਾਂ ਤਰਸ ਹੀ ਆਉਂਦਾ ਉਹਨਾਂ ਸਾਰਿਆਂ ਤੇ। Thank.